ਵਕਤ ਦੇ ਹੇਰ ਫੇਰ ਦਾ ਕੁਝ ਪਤਾ ਨਹੀਂ ਲੱਗਦਾ, ਕਦੋਂ ਸੁਖਾਲਾ ਹੋ ਜਾਵੇ ਤੇ ਕਦੋਂ ਕਰੋਪ ਹੋ ਜਾਵੇ। ਇੱਕ ਹੋਣਹਾਰ ਬਹੁਤ ਹੀ ਵਧੀਆ ਮੁੰਡਾ ਪਲੰਬਰ ਆ, ਵਿੱਕੀ ਇਹਦਾ ਨਾਂ ਹੈਗਾ, ਤੇ ਇਹਦਾ ਭਰਾ ਹੈਗਾ ਆ, ਉਹ ਮਾਈਂਡਲੀ ਥੋੜ੍ਹਾ ਅਪਸੈਟ ਸੀ ਤੇ ਕਿਤੇ ਚਲਾ ਗਿਆ। ਤੇ ਇਹ ਵਿਚਾਰਾ ਆ ਦੇਖੋ, ਬਹੁਤ ਸਖਤ ਮਿਹਨਤ ਕਰਦਾ। ਇੱਥੇ ਮੌਕੇ ਤੇ ਖੂਹੀ ਜਿਹੜੀ ਆ, ਉਹ ਵੀ ਇੱਥੇ ਪੱਟ ਰਿਹਾ। ਤੇ ਪਰ ਕਹਿੰਦੇ ਆ ਵੀ ਜਿੱਥੇ ਵੀ ਕਿਤੇ ਖੂਨ ਦਾ ਰਿਸ਼ਤਾ ਹੁੰਦਾ, ਉੱਥੇ ਬੰਦਾ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦਾ ਜਦੋਂ ਕੋਈ ਚੀਜ਼ ਉਹਦੇ ਕੋਲੋਂ ਖੁੱਸ ਜਾਵੇ। ਸੋ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਦਾ ਭਰਾ ਜਿਹੜਾ ਆ ਉਹ ਕਿਵੇਂ ਸੀ, ਕਿੱਥੇ ਚਲਾ ਗਿਆ, ਕੀ ਹੋਇਆ, ਤੇ ਸਾਰੀ ਗੱਲਬਾਤ ਇਹਦੇ ਨਾਲ ਕਰਦੇ ਹਾਂ। ਹਾਂਜੀ ਵਿੱਕੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ।
ਤੇ ਕੀ ਨਾਂ ਸੀਗਾ ਤੇਰੇ ਭਰਾ ਦਾ?
ਨਹੀਂ ਤਾਇਆ ਜੀ, ਡੁੰਮਣਾ ਸਿੰਘ ਆ ਉਹਦਾ ਨਾਂ ਜੀ।
ਅੱਛਾ, ਡੁੰਮਣਾ ਸਿੰਘ।
ਹਾਂਜੀ।
ਤੇ ਹਾਂਜੀ, ਹਾਂਜੀ।
ਪਰਸੋਂ ਜੀ, ਜਿੱਦਣ ਚੌਥੇ ਹਨੇਰੀ ਆਈ ਹੈ ਜੀ, ਸ਼ਾਮ ਨੂੰ 7 ਵਜੇ ਦੀ ਗੱਲ ਹੈ ਜੀ।
ਹਾਂਜੀ, ਹਾਂਜੀ।
ਉਹ ਹਨੇਰੀ ਦੇ ਵਿੱਚ ਪਤਾ ਨਹੀਂ ਕਿੱਥੇ ਚਲ ਗਿਆ ਜੀ।
ਅੱਛਾ।
ਹਾਂਜੀ। ਕੋਈ ਇਤਲਾਹ ਮਿਲੀ ਆ, ਕੋਈ ਕਹਿੰਦਾ ਗੁੱਜਰਾਂ ਜਾਂ ਗੁੱਜਰਾਂ ਕੋਲ ਆ, ਕੋਈ ਕਹਿੰਦਾ ਭਈਏ ਲੈ ਗਏ ਜੀ। ਹੁਣ ਉਹ ਲੱਭ ਨਹੀਂ ਰਿਹਾ, ਗੁੱਜਰ ਵੀ ਦੇਖਿਆ, ਭਈਆਂ ਕੋਲ ਵੀ ਦੇਖਿਆ ਜੀ। ਕੋਈ ਕਹਿੰਦਾ ਮੱਕੀ ਦੇ ਵਿੱਚ ਗਿਰ ਗਿਆ, 25-30 ਕਿੱਲੇ ਮੱਕੀ ਦੇ ਵੀ ਫੋਲ ਚੁੱਕੇ ਆ ਜੀ। ਸਾਨੂੰ ਕਿਤੇ ਨਹੀਂ ਮਿਲਿਆ ਜੀ ਉਹ। ਸਾਨੂੰ ਕਿਤੇ ਮਿਲ ਜਵੇ, ਬਹੁਤ ਧੰਨਵਾਦ ਹੋਊਗਾ ਜੀ। ਇਹੀ ਬੇਨਤੀ ਹੈ ਪੁਲਿਸ ਦੇ ਵਿੱਚ ਜੀ ਉਹਦੀ ਰਿਪੋਰਟ ਦਿੱਤੀ ਹੋਈ ਹੈ ਜੀ।
ਤੇ ਜੀ। ਪੁਲਿਸ ਦੇ ਵਿੱਚ ਵੀ ਤੁਸੀਂ ਕੋਈ ਇਤਲਾਹ ਅੱਛਾ।
ਥਾਣੇ ਦੇ ਵਿੱਚ, ਉਹ ਕਹਿੰਦੇ ਅਖਬਾਰ 'ਚ ਵੀ ਕਢਾ ਰਹੇ ਆ, ਅੱਜ ਅਖਬਾਰ 'ਚ ਵੀ ਆ ਜਾਣੀ ਹੈ ਜੀ ਫੋਟੋ।
ਠੀਕ ਹੈ।
ਹਾਂਜੀ ਹਾਂ। ਬੇਨਤੀ ਕਰਕੇ ਜੇ ਕਿਸੇ ਨੂੰ ਵੀ ਮਿਲਿਆ ਜੀ, ਇਨਾਮ ਰੱਖਾਂਗੇ ਆਪਾਂ, 5000 ਰੁਪਏ ਦਵਾਂਗੇ ਜੀ। ਕਿਤੇ ਇਤਲਾਹ ਹੋਵੇ ਤਾਂ ਜ਼ਰੂਰ ਦੱਸਣਾ ਜੀ।
ਹਾਂ, ਕਹਿਣ ਤੋਂ ਭਾਵ ਇਹ ਆ ਕਿ ਥੋੜ੍ਹਾ ਮਾਈਂਡਲੀ ਅਪਸੈਟ ਆ।
ਜਮਾਂ ਹੀ upset ਆ, ਹਾਂਜੀ।
ਤੇ ਕਿਉਂਕਿ ਰੋਜੀ ਰੋਟੀ ਤੋਂ ਵੀ ਅਜਿਹਾ ਬੰਦਾ ਜਿਹੜਾ ਆ ਉਹ ਆਵਾਜ਼ਾਰ ਹੋ ਜਾਂਦਾ।
ਹਾਂਜੀ।
ਸੋ ਸੰਗਤ ਨੂੰ ਹੱਥ ਬੰਨ੍ਹ ਕੇ ਇਹਨਾਂ ਵੱਲੋਂ ਬੇਨਤੀ ਆ ਕਿ ਭਾਈ ਜੇ ਕਿਤੇ ਵੀ ਉਹ ਮਿਲ ਜਾਵੇ ਡੁੰਮਣਾ ਸਿੰਘ, ਤਾਂ ਉਹ ਚਾਹੇ ਇਹਨਾਂ ਦਾ ਆਪਾਂ ਨੰਬਰ ਵੀ ਲੈ ਲੈਂਦੇ ਹਾਂ, ਕੀ ਨੰਬਰ ਆ, ਇਸ ਤੇ ਕੰਟੈਕਟ ਕਰ ਦੇਣ।
98785 ਜੀ, 176। 98785 176 ਜੀ।
ਠੀਕ ਆ ਜੀ। ਸੋ ਇਹਨਾਂ ਦਾ ਇਹ ਕਹਿਣਾ ਆ, ਜਿਹੜਾ ਕਿਹੜਾ ਵੀ ਇਹ ਵੀਡੀਓ ਨੂੰ ਦੇਖੇ, ਸੁਣੇ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਉਂਕਿ ਬੰਦਾ ਜਿਹੜਾ ਆ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਆ, ਸੋ ਕਿਰਪਾ ਕਰਕੇ ਜ਼ਰੂਰ ਇਸ ਦੀ ਜਿੱਥੇ ਵੀ ਕਿਤੇ ਕਿਸੇ ਨੂੰ ਕੋਈ ਤੁਰਦਾ ਫਿਰਦਾ ਜਾਂ ਕਿਸੇ ਬੈਠਾ ਕਿਤੇ ਲੱਭ ਜਾਵੇ ਤਾਂ ਕਿਰਪਾ ਕਰਕੇ ਇਸ ਨੰਬਰ ਤੇ ਕੰਟੈਕਟ ਜਿਹੜਾ ਆ ਉਹ ਕੀਤਾ ਜਾਵੇ।